ਲੈ ਦੇਖਾਂ ਕੀ ਕਰੀ ਜਾਂਦੀ ਆ ਉਹ, ਪਤਾ ਨਹੀਂ ਕੀ ਕਰਦੀ ਆ, ਗੱਲ ਹੀ ਨਹੀਂ ਗੌਲਦੀ। ਮੈਂ ਤਾਂ ਦਸ ਵਾਰੀ ਕਹਿ ਤਾ, ਕੱਪੜੇ ਧੋਤੇ ਸੀ, ਪਤਾ ਨਹੀਂ ਤੈਅ ਤੂੰ ਕਰਤੇ ਕਿ ਨਾ, ਅੱਧੇ ਘਾਹ ਟੰਗੇ ਪਏ ਨਾ। ਚੱਲ ਮੈਂ ਦੇਖਦੀ ਆ ਹੁਣ ਕਿੱਧਰ ਵਗ ਗਈ। ਉਹ ਮਾਰੀ ਜਾਂਦੀ ਆ ਕੱਪੜਿਆਂ 'ਚ ਹੱਥ, ਕਰਦੀ ਆ ਉਹਦੇ ਨਾਲ ਗੱਲ, ਐ ਨਹੀਂ ਲੋਟ ਆਉਂਦੀ ਉਹ।
ਮੰਮੀ, ਇਹ ਗਿੱਲੇ ਪਏ ਨੇ।
ਜਮੀ ਨੀ ਗੱਲ ਹੀ ਨਹੀਂ ਸੁਣਦੀ ਹੈਗੀ। ਹਰਮਨ, ਕੀ ਕਰੀ ਜਾਂਦੀ ਏ?
ਮੰਮੀ, ਇਹ ਕੱਪੜੇ ਦੇਖਦੀ ਸੀ, ਮੈਂ ਕਿਹਾ ਕਰ ਦੂੰਗੀ ਤੈਅ। ਆਹ ਲੀੜੇ ਦੇਖੀ ਜਾਂਦੀ ਸੀ, ਮੈਂ ਕਿਹਾ ਜੇ ਤਾਂ ਸੁੱਕ ਗਏ ਫਿਰ ਤਾਂ ਮੈਂ ਤੈਅ ਕਰ ਦੂੰਗੀ, ਤਾਂ ਗਿੱਲੇ ਪਏ ਨੇ ਹਜੇ।
ਲੀੜਿਆਂ ਨੇ ਤਾਂ ਗਿੱਲੇ ਹੋਣਾ ਹੀ ਸੀਗਾ, ਜਦੋਂ ਟਾਈਮ ਨਾਲ ਧੋ ਕੇ ਸੁਕਾਉਂਦੀ ਨੀ ਇਹਨਾਂ ਨੂੰ। ਤੈਨੂੰ
ਮੰਮੀ, ਕਦੋਂ ਦੇ ਤਾਂ ਸੁੱਕੇ ਪਏ ਨੇ ਇਹ।
ਕਦੋਂ ਦੇ ਸੁੱਕੇ ਪਏ ਹੁਣ, ਨਾਲੇ ਕਹੀ ਜਾਂਦੀ ਗਿੱਲੇ ਨਾ।
ਸਲਾਬੇ ਜਿਹੇ ਨੇ ਮੰਮੀ, ਕੋਈ ਨੀ ਸੁੱਕ ਜਾਣਗੇ।
ਸਲਾਬੇ ਜਿਹੇ ਨੇ, ਇਹਨਾਂ ਨੂੰ ਤਾਂ ਪਏ ਰਹਿਣ ਦੇ। ਮੈਂ ਜਿਹੜੀ ਤੈਨੂੰ ਗੱਲ ਕਹੀ ਸੀ, ਕੋਈ ਅਸਰ ਕਰਿਆ ਤੂੰ?
ਕਿਹੜੀ ਮੰਮੀ?
ਮੈਂ ਤੈਨੂੰ ਕੀ ਕਿਹਾ ਸੀ ਕੱਲ?
ਮੰਮੀ, ਮੈਂ ਤੁਹਾਨੂੰ ਜਵਾਬ ਦੇਤਾ ਸੀ ਨਾ, ਮੈਂ ਤੁਹਾਨੂੰ ਕੱਲ ਵੀ ਇਹੀ ਗੱਲ ਕਹੀ ਹੈ, ਪਰਸੋਂ ਵੀ ਤੁਹਾਨੂੰ ਇਹੀ ਕਿਹਾ ਸੀ ਮੈਂ। ਮੇਰਾ ਜੀਣਾ ਹਰਾਮ ਕਰ ਛੱਡਿਆ, ਪੰਦਰਾਂ ਕਿੱਲੇ ਬਹੁਤ ਨਹੀਂ ਹੁੰਦੇਗੇ? ਉਹ ਦੋ ਕਿੱਲਿਆਂ ਨਾਲ ਤਾਂ ਦੱਸ ਤੁਹਾਡਾ ਕੀ ਹੋ ਜਾਊਗਾ?
ਸਾਨੂੰ ਤਾਂ ਭਾਵੇਂ ਅੱਧਾ ਕਿੱਲਾ ਆਵੇ, ਅਸੀਂ ਤਾਂ ਤੇਰਾ ਹਿੱਸਾ ਲੈਣਾ ਹੀ ਲੈਣਾ ਹੈ। ਜਿਹੜਾ ਤੈਨੂੰ ਆਉਂਦਾ ਨਾ, ਉਹ ਤਾਂ ਅਸੀਂ ਲਾ- ਲੈ ਕੇ ਹਟਾਂਗੇ। ਜੇ ਤਾਂ ਜ਼ਮੀਨ ਲਿਆਵੇਂਗੀ ਠੀਕ ਹੈ, ਮੈਂ ਤੈਨੂੰ ਬੰਦਿਆਂ ਵਾਂਗੂ ਕਹੀ ਜਾਂਦੀ ਆ, ਤੂੰ ਗੱਲ ਹੀ ਨਹੀਂ ਸੁਣਦੀ ਹੈਗੀ, ਫਿਰ ਮੈਨੂੰ ਆਪਦਾ ਤਰੀਕਾ ਵਰਤਣਾ ਪਊਗਾ।
ਕੁਛ ਮਰਜ਼ੀ ਕਰ ਮੰਮੀ, ਮੈਂ ਨੀ ਜ਼ਮੀਨ ਲਿਆਉਂਦੀ।
ਜ਼ਮੀਨ ਤਾਂ ਤੈਨੂੰ ਲਿਆਉਣੀ ਪਊਗੀ। ਮੈਂ ਤੈਨੂੰ ਨਾ ਬੰਦਿਆਂ ਵਾਂਗੂ ਕਹੀ ਜਾਂਦੀ ਆ ਵੀ ਜਾ ਕੇ ਨਾ ਤੂੰ ਆਪਦੇ ਮਾਪਿਆਂ ਨਾਲ ਗੱਲ ਕਰਿਆ। ਜੇ ਤਾਂ ਜ਼ਮੀਨ ਦੇਣਗੇ, ਜ਼ਮੀਨ ਦੀ ਹਾਮੀ ਭਰਨਗੇ ਤਾਂ ਤਾਂ ਠੀਕ ਹੈ, ਤਾਂ ਤਾਂ ਵਾਪਸ ਆ ਜਾਈਂ ਇੱਥੇ ਮੁੜ ਕੇ, ਨਹੀਂ ਆਪਦਾ ਉੱਥੇ ਹੀ ਰਹੀਂ।
ਚੱਲ ਕੋਈ ਨੀ ਮੰਮੀ, ਮੈਂ ਦੇਖਦੀ ਹਾਂ ਫਿਰ ਜਾਨੀ ਆ।
ਦੇਖਣਾ ਦੁੱਖਣਾ ਨਹੀਂ, ਤੂੰ ਜ਼ਮੀਨ ਉਹਨਾਂ ਨੂੰ ਕਹਿਣਾ ਵੀ ਸਾਨੂੰ ਜਿਹੜਾ ਹਿੱਸਾ ਬਣਦਾ ਨਾ ਮੈਨੂੰ ਤੇ ਮੇਰਾ ਹਿੱਸਾ ਦਿਓ, ਹਿੱਸਾ ਲੈ ਕੇ ਆਈ। ਜੇ ਤਾਂ ਦੇਣਗੇ ਤਾਂ ਠੀਕ ਹੈ, ਨਾ ਦੇਣਗੇ ਤਾਂ ਉੱਥੇ ਆਪਦੀ ਮਾਂ ਕੋਲ ਹੀ ਬਹਿ ਜੀ।
ਚੱਲ ਕੋਈ ਨੀ ਮੰਮੀ, ਦੇਖਦੀ ਹਾਂ।
ਹਾਂ, ਮੈਂ ਤੈਨੂੰ ਕਾਹ ਦਿਨ ਹੋ ਗਏ ਮੈਨੂੰ ਤੈਨੂੰ ਕਹੀ ਜਾਂਦੀ ਨੂੰ। ਚੱਲ ਮੈਂ ਤੈਨੂੰ ਬੰਦਾ ਵਾਂਗੂ ਕਹਿਤਾ ਵੀ ਜਾ ਕੇ ਆਪਦੀ ਮਾਂ ਨੂੰ ਪੁੱਛਿਆ ਕੀ ਕਹਿੰਦੀ ਹੈ, ਜ਼ਮੀਨ ਹਿੱਸਾ ਦੇਊਗੀ ਕਿ ਨਹੀਂ ਦਿੰਦੀ। ਜੇ ਤਾਂ ਦੇਊਗੀ ਤਾਂ ਵਾਪਸ ਆ ਜੀ, ਨਹੀਂ ਉੱਥੇ ਆਪਦੀ ਮਾਂ ਕੋਲ ਹੀ ਰਹਿ ਪਈ। ਮੈਂ ਤੈਨੂੰ ਬੰਦਿਆਂ ਵਾਂਗੂ ਕਹਿਤਾ।
ਚੱਲ ਕੋਈ ਨੀ ਮੰਮੀ, ਦੇਖਦੀ। ਦੇਖੀ ਮੰਮੀ ਤਾਂ ਉਹੀ ਕਰੀ ਜਾਂਦੀ ਹੈਗੀ ਵੀ ਤੇਰੇ ਕੋਲੇ ਪੰਦਰਾਂ ਕਿੱਲੇ ਹੈਗੇ ਤਾਂ ਹੈ ਨੀ, ਰੋਟੀ ਖਾਣਾ ਦੁੱਭਰ ਕਰ ਛੱਡਿਆ ਮੇਰਾ, ਉਹੀ ਕਰ ਰਹੀ ਆ। ਅੱਗੇ ਮੇਰੇ ਵਿਆਹ ਦਾ ਕਰਜ਼ਾ ਪਿਆ ਹਜੇ। ਤੇ ਫਿਰ ਚਾਹ ਤੱਤੀ ਕਰਕੇ ਦੇ ਤਾ, ਨਹੀਂ ਮੰਮੀ ਬੋਲੂਗੀ। ਚੱਲ ਚਾਹ ਤਾਂ ਤੱਤੀ ਕਰਕੇ ਜੱਗ 'ਚ ਹੀ ਕੱਢ ਲਈ, ਮੰਮੀ ਨੂੰ ਚਾਹ ਫੜਾਇਆ ਵਾਂ। ਫੇਰ ਬੋਲੂਗੀ ਮੰਮੀ।
ਮੰਮੀ ਚਾਹ।
ਤੂੰ ਮਿੱਠੇ ਪੋਚੇ ਜੇ ਨਾ ਮਾਰ, ਚਾਹ ਚੂਹ ਤਾਂ ਮੈਂ ਆਪੇ ਪੀ ਲੂਗੀ। ਤੈਨੂੰ ਕਿਹਾ ਨਾ ਵੀ ਤੇਰੀ ਮਾਂ ਨਾਲ ਗੱਲ ਕਰਕੇ ਆਊ ਵੀ ਇਹ ਤੈਨੂੰ ਹਿੱਸਾ ਦੇਣਗੇ ਕਿ ਨਹੀਂ ਦਿੰਦੇ, ਠੀਕ ਹੈ ਨਾ? ਜਿੱਦੇ ਤੂੰ ਜ਼ਮੀਨ ਦੀ ਖੁਸ਼ੀ ਲਈ ਨਾ, ਉਹਦੇ ਮੈਂ ਗੁਲਾਬ ਜਾਮਣਾ ਲਿਆ ਕੇ ਉਹਦੇ ਨਾਲ ਚਾਹ ਪੀਊਂਗੀ। ਚਾਹ ਚੂਹ ਤਾਂ ਮੈਂ ਆਪੇ ਪੀ ਲੂੰਗੀ ਤੇ ਤੂੰ ਜਾ ਤਿਆਰ ਹੋ ਜਾ, ਜਾ ਵਗ ਜਾ।
ਚੱਲ ਕੋਈ ਨੀ ਮੰਮੀ। ਨਹੀਂ
ਕਰਕੇ ਆ ਪਤਾ ਕੀ ਕਹਿੰਦੀ ਐ। ਲੈ ਮਿੱਠੇ ਪੋਚੇ ਮਾਰਦੀ ਫਿਰਦੀ ਐ, ਚਾਹ ਤੱਤੀ ਕਰਕੇ ਵੀ ਚਾਹ ਦਾ ਤੈਨੂੰ ਕਿਸੇ ਨੇ ਕਿਹਾ ਸੀ? ਮੈਂ ਕਹੀ ਜਾਂਦੀ ਆ ਵੀ ਵਗ ਜਾ। ਚੱਲ ਮੈਂ ਤਾਂ ਕਹਿ ਤਾ, ਫਿਰ ਕੁਛ ਤਾਂ ਕਰਕੇ ਆਊਗੀ, ਕੁਛ ਤਾਂ ਜਵਾਬ ਦੇਣਗੇ ਹੀ। ਜੇ ਹਿੱਸਾ ਲਿਆਈ ਤਾਂ ਠੀਕ ਹੈ, ਨਹੀਂ ਮੈਂ ਤਾਂ ਕਹਿ ਦੂੰਗੀ ਵੀ ਜਾ ਭਾਈ ਆਪਦਾ ਡੰਡਾ ਡੇਰਾ ਚੱਕ ਤੇ ਉੱਥੇ ਹੀ ਰਹਿ ਪਾ ਆਪਦੀ ਮਾਂ ਕੋਲ। ਗੱਲ ਹੀ ਨਹੀਂ ਸੁਣਦੀ ਕੁੜੇ, ਗੱਲ ਹੀ ਨਹੀਂ ਸੁਣਦੀ। ਦਸ ਵਾਰੀ ਕਹਿ ਤਾ, ਐਡੀ ਢੀਠ, ਜਮਾ ਨੀ ਗੱਲ ਸੁਣਦੀ ਹੈਗੀ ਵੀ ਬੰਦਿਆਂ ਵਾਂਗੂ ਗੱਲ ਸੁਣ ਲੈ ਨਾ ਵੀ। ਮੈਂ ਤਾਂ ਕਹਿ ਤਾ ਫਿਰ ਅੱਜ ਮੈਂ ਤਾਂ ਕੋਰੀ ਕਰਾਰੀ ਹੋ ਕੇ ਕਹਿ ਤਾ ਵੀ ਜੇ ਤਾਂ ਹਿੱਸਾ ਲਿਆਵੇਂਗੀ ਤਾਂ ਠੀਕ ਹੈ, ਜੇ ਤੈਨੂੰ ਹਿੱਸਾ ਨਾ ਦੇਣਗੇ ਫਿਰ ਮਾਂ ਕੋਲੇ ਜਾਊਗੀ, ਮਾਂ ਪਿਓ ਕੋਲੇ ਕੁਛ ਤਾਂ ਜਵਾਬ ਦੇਣਗੇ ਹੀ ਉਹ ਵੀ ਹਾਂ ਦੇਵਾਂਗੇ ਕਿ ਨਹੀਂ ਦਿੰਦੇ। ਚੱਲ ਦੇਖੀ ਜਾਂਦੀ ਹੈ ਭੇਜੀ। ਜੇ ਤਾਂ ਜ਼ਮੀਨ ਦੇਣਗੇ ਤਾਂ ਠੀਕ ਹੈ, ਕੁਛ ਤਾਂ ਜਵਾਬ ਦੇਣਗੇ ਹੀ। ਜੇ ਨਾ ਜ਼ਮੀਨ ਦਿੱਤੀ ਬਸਣ ਮੈਂ ਵੀ ਨਹੀਂ ਦਿੰਦੀ। ਮੁੰਡਾ ਮੁ- ਮੁੰਡੇ ਨੂੰ ਕਿਹੜਾ ਪਤਾ ਹੈਗਾ, ਮੁੰਡੇ ਨੂੰ ਤਾਂ ਉਹੀ ਗੱਲ ਵੀ ਮੈਂ ਆਪੇ ਸੁਧਾਰ ਲੂੰ। ਮੁੰਡਾ ਤਾਂ ਮੈਥੋਂ ਡਰਦਾ ਹੈ, ਕੁਛ ਨਹੀਂ ਕਹਿ ਸਕਦਾ ਮੁੰਡਾ ਤਾਂ।
ਹੀ ਪਊਗਾ ਹੁਣ। ਹੁਣ ਮੈਂ ਉਹਨਾਂ ਨੂੰ ਕੀ ਜਾ ਕੇ ਜ- ਤੰਗ ਕਰਾਂ, ਉਹ ਤਾਂ ਪਹਿਲਾਂ ਹੀ ਮੇਰੇ ਵਿਆਹ ਨਾਲ ਨਾਲ ਕਤਜਈ ਹੋ ਰਹੇ ਨੇ। ਸਾਰਾ ਕੁਛ ਪਾ ਲਿਆ, ਜਾਣਾ ਹੀ ਪਊਗਾ। ਮੰਮੀ ਨੂੰ ਆਏ ਨਹੀਂ ਹੈਗਾ ਵੀ ਉਹ ਤਾਂ ਪਹਿਲਾਂ ਹੀ ਗਰੀਬ ਨੇ ਵਿਚਾਰੇ, ਕੀ ਦੇਣਗੇ। ਚੰਗਾ ਮੰਮੀ, ਮੈਂ ਜਾਨੀ ਆ।
ਮੇਰੀ ਗੱਲ ਸੁਣ ਲੈ, ਜਾਂਦੀ ਤਾਂ ਹੈਗੀ ਐ, ਜਵਾਬ ਪੂਰਾ ਲੈ ਕੇ ਆਈ। ਉਹਨਾਂ ਨੂੰ ਕਹੀ ਵੀ ਜੇ ਤਾਂ ਕੁੜੀ ਵਸਾਉਣੀ ਐ, ਵੀ ਮੈਨੂੰ ਉੱਥੇ ਵਸਾਉਣਾ ਹੈ ਤਾਂ ਹਿੱਸਾ ਦੇ ਦਿਓ, ਜੇ ਨਹੀਂ ਉੱਥੇ ਵ- ਜੇ ਤੈਨੂੰ ਹਾਂ ਭਰਨਗੇ ਤਾਂ ਤਾਂ ਵਾਪਸ ਆ ਜੀ, ਨਹੀਂ ਉੱਥੇ ਹੀ ਬਹਿ ਜੀ। ਮੈਂ ਤੈਨੂੰ ਦੱਸਾਂ, ਮੁੰਡੇ ਨੂੰ ਤਾਂ ਮੈਂ ਆਪੇ ਸੁਧਾਰ ਲੂੰਗੀ, ਮੁੰਡਾ ਤਾਂ ਕੁਛ ਨਹੀਂ ਕਹਿੰਦਾ ਹੈਗਾ। ਠੀਕ ਹੈ ਨਾ?
ਕੋਈ ਨੀ ਮੰਮੀ, ਚੱਲ ਮੈਂ ਦੇਖਦੀ ਆ।
ਦੇਖਣਾ ਨਹੀਂ ਹੈਗਾ, ਗੱਲ ਪੱਕੀ ਕਰਕੇ ਆਈ, ਮੈਂ ਤੈਨੂੰ ਦੱਸਾਂ।
ਕੋਈ ਨੀ।
ਹਾਂ, ਸੋਚ ਸਮਝ ਕੇ ਜਾਈ ਹੁਣ ਆਪਦਾ, ਸੋਚ ਸਮਝ ਕੇ ਉਹਨਾਂ ਨਾਲ ਪੂਰੀ ਗੱਲ ਕਰਕੇ ਆਈ।
ਜ਼ਮੀਨ ਦੀ ਬਣ ਰਹੀ ਹੈ ਇਹਨਾਂ ਨੂੰ ਤਾਂ ਵੀ ਜ਼ਮੀਨ ਹੀ ਲੈ ਕੇ ਆਵੇ ਕੇਰਾਂ। ਨੀ ਆ ਕਿਹੜੇ ਮੂੰਹ ਨਾਲ ਜਾਵਾਂ ਉੱਥੇ। ਮੰਮੀ ਹੋਣਾਂ ਨੇ ਤਾਂ ਤਾਂ ਵਿਆਹ ਕੀਤਾ ਸੀ ਵੀ ਚੱਲ ਸੁਖੀ ਰਹੂਗੀ, ਕਿਹੜਾ ਸੁਖੀ, ਮੈਂ ਤਾਂ ਜਾ ਕੇ ਫੇਰ ਤੰਗ ਕਰੀ ਜਾਂਦੀ ਆ ਉਹਨਾਂ ਨੂੰ।
ਲੈ ਕੰਮ ਧੰਦਾ ਤਾਂ ਨਿਬੇੜ ਲਿਆ, ਰੋਟੀ ਵੀ ਖੇਤ ਪਹੁੰਚਾਤੀ। ਇੱਕ ਤਾਂ ਜੀਰੀ ਵਾਲਿਆਂ ਨੇ ਤੰਗ ਕਰ ਰੱਖਿਆ, ਨਾਲੇ ਮੰਡੀ ਸੱਟ ਰੱਖੀ ਹੈਗੀ, ਨਾ ਤਾਂ ਵਿਕੇ ਤੇ ਨਾ ਖਹਿੜਾ ਛੁੱਟੇ। ਇੱਕ ਜਣਾ ਤਾਂ ਮੰਡੀ 'ਚ ਚਾਹੀਦਾ, ਕੀ ਕਰੀਏ ਦੱਸ। ਚੱਲ ਰਸੋਈ ਦਾ ਤਾਂ ਨਿਬੜ ਗਿਆ, ਜਾ ਕੇ ਦੋ ਮਿੰਟ ਆਰਾਮ ਕਰਦੀ ਆ।
ਸਾਰਾ ਦਿਨ ਧੰਦੇ ਹੀ ਨਹੀਂ ਮੁੱਕਦੇ, ਖੇਤ ਵਾਲਿਆਂ ਦਾ ਬਾਹਲਾ ਔਖਾ ਗਾ, ਕੀ ਕਰਾਂ, ਕੱਲੀ ਹੂੰ ਰਹਿ ਜਾਂਦੀ ਆ ਮੈਂ ਤਾਂ। ਸੋਚਿਆ ਸੀ ਮੁੰਡਾ ਆ ਵਿਆਹ ਲਾ, ਮੈਂ ਕੁੜੀ ਦਾ ਹਜੇ ਕਰਜ਼ਾ ਰਹਿੰਦਾ ਵਿਆਹ ਦਾ, ਕੀ ਕਰੀਏ। ਬਸ ਇੱਕ ਐਂ ਕਹਿ ਜਾਂਦੇ ਆ ਵੀ ਜ਼ਮੀਨ ਵਾਲੇ ਨੂੰ ਸੌਖਾ ਸੌਖਾ, ਜ਼ਮੀਨ ਦਾ ਕਾਹਦਾ ਸੌਖਾ।
ਜਿਵੇਂ ਜਿਵੇਂ ਘਰ ਨੇੜੇ ਆ ਜਾਂਦਾ ਨਾ, ਮੇਰਾ ਤਾਂ ਦਿਲ ਘਟੀ ਜਾਂ- ਬੈਠੀ ਜਾਂਦਾ ਗਾ। ਕੀ ਜਵਾਬ ਦੇਵਾਂਗੀ ਮੰਮੀ ਨੂੰ? ਮੰਮੀ ਕਹੂਗੇ ਅੱਗੇ ਤਾਂ ਤੂੰ ਕਦੇ ਇਕੱਲੀ ਆਈ ਨਹੀਂ, ਅੱਜ ਕਿਵੇਂ? ਕੀ ਕਹੂੰਗੀ ਮੈਂ ਮੰਮੀ ਨੂੰ? ਕੀ ਲੈਣ ਆਈ ਆ ਮੈਂ? ਕੀ ਜਵਾਬ ਦੇਵਾਂਗੀ ਮੈਂ? ਚੱਲ ਦੇਖਦੇ ਆ ਫਿਰ।
ਕੌਣ ਆ ਗਿਆ ਕੁੜੇ? ਕੌਣ ਬਾਹਰ ਜੇ ਭੰਨੀ ਜਾਂਦਾ?
ਮੰਮੀ ਘਰੇ ਹੀ ਆ?
ਲੈ ਹਰਮਨ ਆਉਂਦੀ ਹੈਗੀ। ਲੈ ਕੁੜੇ, ਅੱਜ ਤਾਂ ਭਾਗਾਂ ਵਾਲਾ ਦਿਨ ਚੜਿਆ ਫਿਰ ਧੀ ਆ ਗਈ।
ਕਿਵੇਂ ਮੰਮੀ?
ਠੀਕ ਆ ਪੁੱਤ, ਵਧੀਆ।
ਅੱਛਾ।
ਹੋਰ ਤੇਰੇ ਸੱਸ ਸਹੁਰਾ ਠੀਕ ਨੇ?
ਹਾਂ, ਸਾਰੇ ਵਧੀਆ। ਡੈਡੀ ਹੋਰੇ ਕਿਵੇਂ ਆ?
ਆ ਜਾ ਬਹਿ ਜਾ। ਠੀਕ ਆ ਵਧੀਆ, ਤੇਰੇ ਡੈਡੀ ਹੋਰੇ ਵੀ। ਬਹਿ ਜਾ।
ਭਰਾ ਕਿੱਥੇ ਆ?
ਬਾਈ ਤੇਰਾ ਇੱਥੇ ਮੰਡੀ 'ਚ ਬੈਠਾ ਹੈਗਾ।
ਅੱਛਾ।
ਹਾਂ, ਉਹ ਜੀਰੀ ਨਾ, ਜੀਰੀ ਤਾਂ ਵਿਕੀ ਨਹੀਂ ਹਜੇ।
ਜੀਰੀ ਜੂਰੀ ਹੋਣੀ ਹੋਈ ਵੇਚੀ ਨੀ? ਅੱਛਾ।
ਹਾਂ, ਹੋਰ ਘਰੇ ਠੀਕ ਆ ਸਾਰੇ?
ਹਾਂ, ਵਧੀਆ ਨੇ ਮੰਮੀ ਸਾਰੇ।
ਅੱਛਾ, ਹੋਰ ਖੈਰ ਸੁੱਖ ਹੈਗੀ?
ਹਮ। ਹਾਂ ਮੰਮੀ, ਬਸ ਖੈਰ ਸੁੱਖੀ ਆ।
ਅੱਛਾ, ਤੇ ਤੂੰ ਅੱਜ ਕੱਲੀ ਆਉਣੀ ਹੈਗੀ, ਕੀ ਗੱਲ?
ਮੰਮੀ, ਕੱਲੀ ਆਉਣਾ ਸੀ, ਹੋਰ ਕੌਣ ਆਊਗਾ ਮੇਰੇ ਨਾਲ?
ਲੈ ਤੇਰੀ ਸੱਸ ਦਾ ਹੱਕ ਤਾਂ ਸੀਗਾ, ਹੁਣ ਤਾਂ ਕੁੜੇ ਵਿਆਹ ਹੋਇਆ ਹੈਗਾ, ਤੈਨੂੰ ਕੱਲੀ ਨੂੰ ਤੋਰਤਾ ਹੈ।
ਮੰਮੀ ਬਸ ਕੀ ਦੱਸਾਂ ਤੈਨੂੰ ਮੈਂ।
ਨਾ ਕਿਉਂ, ਕੋਈ ਗੱਲ ਹੋਈ ਹੈ?
ਕੁਛ ਨਹੀਂ ਹੋਈ ਮੰਮੀ ਗੱਲ।
ਚੱਲ ਤੂੰ ਬੈਠ, ਮੈਂ ਤੇਰੇ ਵਾਸਤੇ ਪਾਣੀ ਲਿਆਉਣੀ ਹੈ।
ਚੰਗਾ।
ਬਹਿ ਜਾ ਤੂੰ ਆਰਾਮ ਨਾਲ ਬਹਿ ਜਾ ਤੇ ਮੈਂ ਤੇਰੇ ਵਾਸਤੇ ਪਾਣੀ ਲਿਆਉਣੀ ਹੈ, ਚੰਗਾ। ਲੈ ਕੁੜੇ, ਵੀ ਇਕੱਲੀ ਕਿਵੇਂ ਆ ਗਈ? ਮੈਂ ਤਾਂ ਹੀ ਸੰਸਾ ਹੋਇਆ ਪਿਆ ਗਾ। ਇਹ ਤਾਂ ਕੱਲੀ ਕਦੇ ਊਂ ਵੀ ਨਹੀਂ ਆਈ ਸੀਗੀ, ਇਹ ਕੱਲੀ ਕਿਵੇਂ ਆ ਗਈ? ਹੁਣ ਪਾਣੀ ਦਿੰਨੀ ਆ ਜਵਾਕੜੀ ਨੂੰ, ਮਸਾਂ ਆਈ ਹੈਗੀ। ਮੈਂ ਤਾਂ ਹੀ ਸੰਸਾ ਹੋਇਆ ਪਿਆ ਵੀ ਇਕੱਲੀ ਕਿਵੇਂ ਆ ਗਈ, ਕਿਤੇ ਇਹਦੀ ਸੱਸ ਲੜ ਲੁੜ ਤਾਂ ਨਹੀਂ ਪਈ। ਮੈਂ ਤਾਂ ਨਾ ਮੈਂ ਉਹ ਜ਼ਮੀਨ ਦੀ ਗੱਲ ਤਾਂ ਜੇ ਕਰੀ ਜਾਂਦੇ ਸੀ, ਪਤਾ ਨਹੀਂ ਹੁਣ ਕੀ ਬੰਝ ਕੱਢ ਰੱਖਿਆ ਹੋਊਗਾ। ਦੇਖਦੀ ਹਾਂ, ਮੂੰਹ ਜਿਹਾ ਉੱਡਿਆ ਪਿਆ। ਲੈ ਪੁੱਤ, ਪਾਣੀ ਪੀ ਲੈ।
ਹੋਰ ਸੁਣਾਓ ਮੰਮੀ ਸਾਰੇ?
ਠੀਕ ਆ ਪੁੱਤ, ਵਧੀਆ, ਤੂੰ ਸੁਣਾ।
ਬਸ ਵਧੀਆ।
ਅੱਛਾ, ਤੇ ਹੋਰ ਵਧੀਆ ਰਹਿੰਦੀ ਆ ਤੇਰੀ ਸੱਸ ਹੁਣ?
ਹੂੰ। ਬਸ ਠੀਕ ਹੀ ਆ।
ਕਿਉਂ?
ਤੈਨੂੰ ਦੱਸਿਆ ਤਾਂ ਸੀਗਾ ਮੰਮੀ ਜ਼ਮੀਨ ਮੰਗਦੀ ਹੈ ਮੰਮੀ।
ਅੱਛਾ, ਤਾਂ ਹੀ ਆਈ ਹੈ ਤੂੰ?
ਹੂੰ। ਹੋਰ ਮੰਮੀ, ਮੰਮੀ ਕਹਿੰਦੀ ਜ਼ਮੀਨ ਲੈ ਕੇ ਆ, ਜੇ ਨਹੀਂ ਦਿੱ-
ਨਾ ਜ਼ਮੀਨ ਲੈ ਕੇ ਆਉਣ ਨੂੰ ਕਿਹੜਾ ਮਾੜੀ ਧੀੜੀ ਗੱਲ ਆ ਕਹਿ ਹੈਂ ਵੀ ਉਹੀ ਗੱਲ ਵੀ ਘਰੇ ਪਈ ਆ ਉਹਨਾਂ ਦੇ ਤੇ ਚੱਕ ਕੇ ਮੈਂ ਲਈ ਆਉਣੀ ਆ।
ਮੰਮੀ ਪਤਾ ਨਹੀਂ ਮੰਮੀ, ਮੰਮੀ ਤਾਂ ਕਹਿੰਦੀ ਜੇ ਤਾਂ ਜ਼ਮੀਨ ਲੈ ਕੇ ਆਏਂਗੀ ਫਿਰ ਤਾਂ ਅੱਜ ਨਹੀਂ, ਆਪਦੀ ਮਾਂ ਕੋਲ ਹੀ ਬਹਿ ਜੀ ਜਾ ਕੇ।
ਮਾਂ ਕੋਲੇ ਐਂ ਕਿਵੇਂ ਬਹਿ ਜੀ ਜਾ ਕੇ ਕਹਿ ਮੈਂ ਵਿਆਹ ਕੇ ਆਈ ਆ, ਕੋਈ ਨਿਕਲ ਕੇ ਤਾਂ ਨਹੀਂ ਆਈ ਮੈਂ।
ਉਹੀ ਤਾਂ ਮੈਂ ਕਹੀ ਜਾਂਦੀ ਹਾਂ, ਮੰਮੀ ਨੇ ਤਾਂ ਗੱਲ ਹੀ ਨਹੀਂ ਸੁਣੀ, ਕਹਿੰਦੀ ਜਾ ਲੈ ਕੇ ਆ ਜ਼ਮੀਨ ਜਾ ਕੇ।
ਮੈਂ ਤਾਂ ਤੇਰੇ ਡੈਡੀ ਨੂੰ ਤਾਂ ਤੇਰੇ ਭਰਾ ਨੂੰ ਦੱਸਿਆ ਨੀਗਾ, ਮੈਂ ਚੱਲ ਘਰਾਂ 'ਚ ਹੁੰਦੀਆਂ ਹੀ ਰਹਿੰਦੀਆਂ ਨੇ।
ਦੱਸੀ ਵੀ ਨਾ ਮੰਮੀ, ਹੋਰ ਇੱਕ ਤਾਂ ਉਹਨਾਂ ਨੂੰ ਕੰਮ ਦੀ ਟੈਨਸ਼ਨ ਆ, ਉੱਤੋਂ ਆਹ ਟੈਨਸ਼ਨ ਹੋ ਜੂਗੀ।
ਕੰਮ ਦੀ ਕੀ ਪੁੱਤ, ਤੇਰੇ ਵਿਆਹ ਦਾ ਜੇ ਕਰਜ਼ਾ ਨਹੀਂ ਲਿਆ ਹੈਗਾ, ਆੜ੍ਹਤੀਏ ਤਾਂ ਫੜ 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 ਲਾਈ ਗਏ ਉਦੋਂ, ਹੁਣ ਉਹ ਸਾਨੂੰ ਬ- ਖਾ ਖਾਂਦਾ ਗਾ ਵੀ ਪੈਸੇ ਮੋੜੋ ਪੈਸੇ ਮੋੜੋ, ਹਜੇ ਐਂ ਲਾ ਲੈ ਵੀ ਜੀਰੀ ਵੀ ਵਿਕੀ ਨਹੀਂ ਹੈਗੀ, ਆੜ੍ਹਤੀਏ ਪਹਿਲੇ ਲਹੂ ਪੀ ਜਾਂਦਾ
ਉਹ ਉਹੀ ਤਾਂ ਮੈਂ ਮੰਮੀ ਨੂੰ ਕਿਹਾ ਸੀ। ਉਹੀ ਤਾਂ ਮੈਂ ਕਹੀ ਜਾਂਦੀ ਸੀ ਮੰਮੀ ਨੂੰ, ਮੰਮੀ ਤਾਂ ਗੱਲ ਹੀ ਨਹੀਂ ਸੁਣਦੇ ਗੇ।
ਹੈਂ। ਪੁੱਤ ਕੀ ਉਹਦਾ ਠੀਕਰਾ ਵੱਜਿਆ ਪਿਆ ਮੂੰਹ ਦਾ।
ਪਤਾ ਨਹੀਂ ਮੰਮੀ, ਜਿੱਦੇ ਦੀ ਬਸ ਜਿੱਦੇ ਦੀ ਉਹ ਤਾਈ ਆਈ ਆ, ਉਦੇ ਦੀ ਬਸ ਆਈਂ ਲੱਗ ਰਿਹਾ ਜ਼ਮੀਨ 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 ਜ਼ਮੀਨ।
ਫਿਰ ਮੈਨੂੰ ਤਾਂ ਲੱਗਦਾ ਤੇਰੀ ਤਾਈ ਲਾ ਕੇ ਗਈ ਆ ਵੀਰ ਉਂਗਲ।
ਮੈਂ ਵੀ ਕਿਹਾ ਸੀ, ਮੰਮੀ ਕਹਿੰਦੀ ਆਏਂ ਨਾ ਕਿਸੇ ਦਾ ਨਾਮ ਲੈਂਦੀ ਹੁੰਦੀ ਗੀ, ਕੁਛ ਨੀ ਕਹਿ ਕੇ ਗਈ ਗੀ ਉਹ ਮੈਨੂੰ।
ਨਾ ਤਾਂ ਕਿਉਂ ਨਹੀਂ ਲੈਂਦੇ ਹੁੰਦੇ, ਜੇ ਕਿਸੇ ਨੇ ਗੱਲ ਕਰ ਫਿਰ ਤਾਈ ਆਈ ਤਾਂ ਉਸ ਤੋਂ ਬਾਅਦ ਹੀ ਕਹਿਣ ਲੱਗੀ ਹੋਊਗੀ।
ਤੇ ਉਸਦੇ ਬਾਅਦ ਚੋਂ ਹੀ ਕਹਿਣ ਲੱਗੀ ਮੰਮੀ।
ਫਿਰ ਕੋਈ ਗੱਲ, ਬਾਹਲੇ ਲਾਲਚੀ ਨੇ ਤੇਰੇ ਸਹੁਰੇ ਤਾਂ।
ਉਹੀ ਤਾਂ ਗੱਲ ਹੈ ਮੰਮੀ, ਅੱਗੇ ਤਾਂ ਕਦੇ ਜ਼ਮੀਨ ਮੰਗੀ ਨੀ, ਸੁਭਾਅ ਵੀ ਵਧੀਆ ਸੀ, ਬਸ ਜਿੱਦੇ ਦੀ ਤਾਈ ਆਈ ਆ ਬਸ ਉਹਦੇ ਬਾਅਦ ਚੋਂ ਬਸ ਐਂ ਹੋ ਰਹੀ ਆ।
ਹੂੰ ਹੂੰ ਹਾਂ ਨਾ ਤੇਰੀ ਸੱਸ ਨੂੰ ਐ ਨਹੀਂ ਆਉਂਦੀ ਵੀ ਕਿਸੇ ਦੇ ਮਗਰ ਲੱਗੀ ਜਾਂਦੀ ਆ, ਹੈਂ, ਵੀ ਆਪਦੇ ਦਿਮਾਗ ਤੋਂ ਕੰਮ ਲਵੇ, ਕਿਸੇ ਦਾ ਕੀ ਜਾਊਗਾ, ਆਪਦਾ ਘਰ ਉਜਾੜ ਕੇ ਬਹਿ ਜਾਣਗੇ।
ਉਹੀ ਤਾਂ ਮੈਂ ਕਹਿਣੀ ਹੈਗੀ।
ਹੈਂ, ਉਹ ਤਾਂ ਸ਼ਰੀਕ ਵੱਜਣਗੇ, ਸ਼ਰੀਕ ਤਾਂ ਸ਼ਰੀਕ ਥੋੜੀ ਰਾਜੀ ਹੁੰਦਾ ਗਾ।
ਹੂੰ। ਉਹੀ ਤਾਂ ਮੈਂ ਗੱਲ ਕਰਦੀ ਆ।
ਹੂੰ ਚੱਲ ਕੋਈ ਨਾ ਪੁੱਤ, ਤੂੰ ਟੈਨਸ਼ਨ ਨਾ ਲੈ, ਠੀਕ ਆ? ਮੈਂ ਤੇਰੇ ਡੈਡੀ ਨਾਲ ਤੇ ਤੇਰੇ ਭਰਾ ਨਾਲ ਗੱਲ ਕਰਦੀ ਆ, ਹੁਣ ਤਾਂ ਕਰਨੀ ਪਊਗੀ ਜਦੋਂ ਇੱਥੋਂ ਤਾਈਂ ਗੱਲ ਪਹੁੰਚ ਗਈ।
ਹੂੰ। ਹੋਰ ਮੰਮੀ?
ਹੈਂ, ਹੋਰ ਹੋਰ ਤਾਂ ਠੀਕ ਆ, ਹੋਰ ਤਾਂ ਨਹੀਂ ਕੁਛ ਕਹਿੰਦੀ?
ਨਹੀਂ ਨਹੀਂ, ਹੋਰ ਤਾਂ ਸਾਰੇ ਵਧੀਆ ਨੇ।
ਚੱਲ ਮੈਂ ਤੇਰੇ ਡੈਡੀ ਨਾਲ ਤੇ ਤੇਰੇ ਭਰਾ ਨਾਲ ਗੱਲ ਕਰਦੀ ਆ।
ਕਰ ਲੈ ਮੰਮੀ, ਫਿਰ ਮੈਂ ਜਾਣਾ।
ਕੋਈ ਨਾ ਪੁੱਤ, ਫਿਰ ਜਦੋਂ ਆ ਗਏ ਉਹ, ਹੁਣ ਤੇਰਾ ਡੈਡੀ ਤਾਂ ਖੇਤ ਫਿਰਦਾ ਗਾ, ਤੇਰਾ ਭਰਾ ਉੱਥੇ ਬੈਠਾ ਗਾ ਮੰਡੀ 'ਚ। ਹੂੰ ਜਦੋਂ ਹੱਥ ਨਹੀਂ ਆ ਗਿਆ ਉਦੋਂ ਗੱਲ ਕਰ ਲੂੰਗੀ। ਤੂੰ ਤਾਂ ਰਹੇਂਗੀ ਅੱਜ?
ਨਹੀਂ ਮੰਮੀ, ਜਾਣਾ ਗਾ ਮੈਂ ਵਾਪਸ।
ਤੇ ਰਹਿ ਪੈਂਦੀ।
ਨਾ ਨਾ ਮੰਮੀ, ਸਰਦਾ ਨੀ ਗਾ।
ਸਰ ਨੂੰ ਕੀ ਹੋਇਆ ਗਾ, ਕੱਲੀ ਚ ਜਣੀ ਆ। ਹੈਂ,
ਨਹੀਂ ਮੰਮੀ, ਫਿਰ ਪਸ਼ੂਆਂ ਪਸ਼ੂਆਂ ਦਾ ਵੀ ਹੋ ਜਾਂਦਾ।
ਚੱਲ ਦੇਖ ਲੈ ਪੁੱਤ, ਤੇਰੀ ਮਰਜ਼ੀ ਆ।
ਨਾ ਨਾ ਮੰਮੀ, ਜਾਊਂਗੀ ਮੈਂ।
ਚੱਲ ਮੰਮੀ ਮੈਂ ਜਾਣੀ ਆ ਫਿਰ, ਆਥਣ ਹੋਈ ਜਾਂਦਾ।
ਨਾ ਪੁੱਤ ਚਾਹ ਨਾ ਪਾਣੀ ਨਾ ਰੋਟੀ, ਰੋਟੀ ਤਾਂ ਖਾ ਲੈਂਦੀ।
ਨਹੀਂ ਮੰਮੀ ਬਸ ਫਿਰ, ਤੈਨੂੰ ਪਤਾ ਹੀ ਹੈ ਮੇਰੀ ਸੱਸ ਦਾ ਕੋਈ ਕੰਮ ਨਹੀਂ ਕੀਤਾ ਹੋਣਾ, ਘਰੇ ਜਾ ਕੇ ਮੈਂ ਦਾਲ ਪਾਣੀ ਧਰੂੰਗੀ।
ਦਾਲ ਪਾਣੀ ਤਾਂ ਨਹੀਂ ਪੁੱਤ, ਮਸਾਂ ਤਾਂ ਆਈ ਸੀ, ਰਹਿ ਜਾਂਦੀ ਚੱਲ।
ਨਹੀਂ ਮੰਮੀ ਰਿਹਾ ਨਹੀਂ ਜਾਂਦਾ, ਰਿਹਾ ਜਾਂਦਾ ਤਾਂ ਮੈਂ ਆਪ ਹੀ ਰਹਿ ਲੈਂਦੀ। ਚੰਗਾ
ਚੱਲ ਪੁੱਤ ਧਿਆਨ ਨਾਲ ਜਾਈ। ਚੱਲ ਤੂੰ ਟੈਨਸ਼ਨ ਨਾ ਲਈ ਤੇ ਮੈਂ ਕਰਦੀ ਆਂ ਤੇਰੇ ਡੈਡੀ ਨਾਲ ਗੱਲ, ਚੰਗਾ?
ਚੱਲ ਠੀਕ ਹੈ, ਚੱਲ ਠੀਕ ਹੈ ਮੰਮੀ, ਗੱਲ ਕਰਕੇ ਫੋਨ ਲਾ ਦੀ ਚੰਗਾ।
ਚੱਲ ਉੱਥੇ ਤਾਈਂ ਛੱਡ ਆਉਂਦੇ ਤੈਨੂੰ, ਧਿਆਨ ਨਾਲ ਜਾਈ ਨਾਲੇ।
ਹਾਂ ਹਾਂ ਮੰਮੀ ਕੋਈ ਨੀ।
ਕੋਈ ਨਾ ਤੂੰ ਟੈਨਸ਼ਨ ਨਾ ਲਈ, ਫਿਰ ਦੇਖਦੇ ਆਂ ਕਰਦੇ ਆਂ ਕੋਈ ਗੱਲ।
ਚੱਲ ਠੀਕ ਹੈ ਮੰਮੀ,
ਤੂੰ ਫਿਰ ਹੋਰ
ਗੱਲ ਕਰਕੇ ਦੱਸ ਦੇ ਚੰਗਾ ਮੰਮੀ।
ਕੋਈ ਨਾ ਪੁੱਤ ਦੱਸ ਦੂੰਗੀ।
ਚੱਲ ਠੀਕ ਆ,
ਚੰਗਾ ਪੁੱਤ ਧਿਆਨ ਨਾਲ ਜਾਈ, ਚੰਗਾ।
ਚੱਲ ਠੀਕ ਹੈ ਮੰਮੀ।
ਚੰਗਾ।
ਦੇਖਾਂ ਕੀ ਕਰਦੀ ਹੈ ਕੁੜੇ, ਕੋਈ ਗੱਲ ਬਣੀ ਹੈ ਇਹਨਾਂ ਦੀ ਕਿ ਰੜਕਦੀਆਂ ਹੀ ਨਹੀਂ। ਪੁੱਛਦੀ ਆ ਵੀ ਕੀ ਬਣਿਆ ਇਹਨਾਂ ਦੇ ਜਾ ਕੇ, ਕੋਈ ਗੱਲ ਤੋਰੀ ਹੈ ਗਾਹਾਂ ਕਿ ਨਹੀਂ ਤੋਰੀ। ਹਾਂ, ਮੈਂ ਤਾਂ ਅੱਗ ਤਾਂ ਲਾ ਕੇ ਗਈ ਸੀ, ਪਰ ਲੱਗਦਾ ਨਹੀਂ ਵੀ ਇਹਨੇ ਕੋਈ ਗੱਲ ਕਰੀ। ਹੂੰ ਕਰੇ ਭੈਣੇ,
ਘਰੇ ਹੀ ਆ ਭੈਣੇ, ਆ ਜਾ।
ਕਿਵੇਂ ਐ?
ਠੀਕ ਆ ਭੈਣੇ, ਆ ਜਾ।
ਕਿਵੇਂ ਅੱਜ ਕੱਲੀ ਦਿਖਦੀ ਆ ਕੁੜੇ, ਕੋਈ ਬੋਲਦਾ ਬੋਲਦਾ ਹੀ ਨਹੀਂ ਜਵਾਕ।
ਜਵਾਕ ਨੇ ਕਿਹੜੇ ਨੇ ਬੋਲਣਾ ਸੀ ਭੈਣੇ। ਆ ਆ ਬਹਿ ਜਾ।
ਕਿਵੇਂ, ਕਿੱਧਰ ਗਏ? ਰਾਮਨ ਕਿੱਧਰ ਗਈ?
ਉਹ ਤਾਂ ਫਿਰ ਮੈਂ ਤੇਰੇ ਵਾਲੀ ਗੱਲ ਕਰੀ।
ਕਰੀ ਵਧੀਆ ਰਹੀ, ਹੁਣ ਤਾਂ ਕੰਮ ਲੋਟ ਆ ਜੂ।
ਹਾਂ ਹੋਰ ਮੈਂ ਤਾਂ ਫਿਰ ਕਹਿ ਕੇ ਭੇਜ, ਜਿਹੜੀ ਤੂੰ ਗੱਲ ਕਹਿ ਕੇ ਗਈ ਸੀ ਫਿਰ ਉਹੀ ਗੱਲ ਤੇਰੇ ਵਾਲੀ ਗੱਲ ਹੀ ਕਰੀ ਮੈਂ ਤਾਂ।
ਵਧੀਆ ਰਹੀ, ਹੁਣ ਤਾਂ ਤੱਤੇ ਕਹੋ ਆਜੂ ਕੰਮ ਲੋਟ।
ਹਾਂ
ਜੇ ਦਿਨ ਪਾਈ ਜਾਂਦੇ ਮਹੀਨੇ ਫੇਰ ਨਹੀਂ ਆਉਂਦਾ ਤੀ ਲੋਟ ਕੰਮ।
ਫਿਰ ਕਿੱਥੋਂ ਆਉਣਾ ਸੀ ਭੈਣੇ?
ਹਾਂ ਹੁਣ
ਤੜਕੇ ਦੀ ਤੜਕੇ ਦੀ ਭੇਜੀ ਆ ਬਾਰਾਂ ਵਜੇ ਦੀ। ਮੈਂ ਕਿਹਾ ਤੇਰੀ ਮਾਂ ਨਾਲ ਤੇਰੇ ਪਿਓ ਨਾਲ ਗੱਲ ਕਰਕੇ ਆ, ਜੇ ਤਾਂ ਜ਼ਮੀਨ ਦਾ ਹਿੱਸਾ ਦੇਣਗੇ ਤਾਂ ਤਾਂ ਮੈਂ ਕਿਹਾ ਆ ਜੀ, ਨਹੀਂ ਤੂੰ ਵੀ ਉੱਥੇ ਹੀ ਰਹਿ ਪਈ।
ਹੂੰ ਬਾ ਵਧੀਆ ਕਰਿਆ।
ਹੈਂ
ਹੁਣ ਕੀ ਕਹਿ ਕੇ ਗਈ ਹੈ ਫਿਰ?
ਕਹਿੰਦੀ ਮੈਂ ਗੱਲ ਕਰਕੇ ਆਉਣੀ ਆ, ਕੀ ਕਹਿੰਦੇ ਨੇਗੇ? ਮੈਂ ਕਿਹਾ ਮੁੜਿਆ ਹੀ ਆਥਣ ਨੂੰ
ਦੇਖੋ ਫਿਰ ਹੁਣ ਆ ਕੇ ਦੱਸੂ ਕੁਛ।
ਦੱਸੂਗੀ ਹੋਰ, ਹੁਣ ਭੇਜੀ ਤਾਂ ਹੈਗੀ ਐ, ਦੇਖੋ ਹੁਣ।
ਹੂੰ ਨਾ ਭੈਣੇ ਵਧੀਆ ਕਰਿਆ ਤੈਂ, ਹੁਣ ਤਾਂ ਗੇਮ ਚੱਲ ਜੂਗੀ, ਜੇ ਦਿਨ ਪਾਏ ਜਾਣ ਮਹੀਨੇ ਫੇਰ ਨਹੀਂ ਚੱਲਦਾ।
ਤੇਰੇ ਵਾਲੀ ਗੱਲ ਮੇਰੇ ਦਿਮਾਗ 'ਚ ਬਹਿ ਗਈ, ਮੈਂ ਤਾਂ ਉਹੀ ਗੱਲ ਗੋਗਾ ਹੀ ਨਹੀਂ ਕਰਿਆ ਸੀ ਵੀ ਚੱਲ ਕੋਈ ਨਹੀਂ।
ਠੀਕ ਹੋਰ ਨਹੀਂ ਵੀ ਔੜਦੀ ਭੈਣੇ, ਕਈ ਵਾਰਾਂ ਆਪਣੇ ਦਿਮਾਗ 'ਚ ਨਹੀਂ ਗੱਲ ਆਉਂਦੀ।
ਹਾਂ ਮੈਂ ਕਿਹਾ ਚੱਲ ਉਹੀ ਗੱਲ ਵੀ ਭੈਣ ਵਾਲੀ ਗੱਲ ਮੈਂ ਕਿਹਾ ਸੱਚੀ ਕਰਾਂ, ਉਹਦੀ ਚਾਚੀ ਮੈਂ ਕਿਹਾ ਸੱਚੀ ਕਹਿ ਕੇ ਗਈ ਸੀਗੀ।
ਹਾਂ ਮੈਂ ਤਾਂ ਫਿਰ
ਮੁੰਡੇ ਨੂੰ ਤਾਂ ਉਹੀ ਗੱਲ, ਮੁੰਡਾ ਤਾਂ ਕੀ ਕਹਿੰਦਾ, ਮੁੰਡਾ ਤਾਂ ਮੈਥੋਂ ਡਰਦਾ, ਫਿਰ ਮੁੰਡਾ ਤਾਂ ਕੀ ਕਹੂਗਾ ਮੈਨੂੰ।
ਤੇ ਮੈਂ ਤਾਂ ਉਹੀ ਮੁੰਡੇ ਨੂੰ ਦੱਸਿਆ ਹੀ ਨਹੀਂ ਹੈਗਾ, ਮੁੰਡੇ ਨੂੰ ਤਾਂ ਇਹ ਗੱਲ ਦਾ ਪਤਾ ਹੀ ਨਹੀਂ ਹੈਗਾ ਹੈ।
ਵਧੀਆ।
ਉਧਰ ਬਾਹਰ ਜਾ ਕੇ ਨਾ ਉਹਨੇ ਨੰਬਰ ਬਦਲ ਲਿਆ ਆਪਦਾ, ਤੇ ਜਦੋਂ ਫੋਨ ਤਾਂ ਉਹ ਕਰਦਾ ਵੀ ਮੰਮੀ ਹਰਮਨ ਨਾਲ ਗੱਲ ਕਰਾ ਦੇ ਮੇਰੀ, ਜਾਂ ਮੈਂ ਹਰਮਨ ਨੂੰ ਨੰਬਰ ਦੇ ਦੇ ਮੇਰਾ, ਮੇਰੇ ਨਾਲ ਗੱਲ ਕਰ ਲੂਗੀ।
ਪਤਾ
ਮੈਂ ਤਾਂ ਭੈਣੇ ਉਹਨੂੰ ਦੱਸਿਆ ਹੀ ਨਹੀਂ ਹੈਗਾ।
ਦੱਸੀ ਵੀ ਨਾ।
ਹਾਂ, ਨਾ ਮੈਂ ਉਹਨੂੰ ਨੰਬਰ ਦਿੱਤਾ।
ਜੇ ਗੱਲ ਕਰਾਤੀ ਸਾਰੇ ਕੰਨ ਭਰ ਦੂਗੀ।
ਭਰੂਗੀ ਤਾਂ ਸਹੀ।
ਗੱਲ ਨਾ ਕਰਾਈ।
ਨਾ ਨਾ, ਐਡੀ ਮੈਂ ਪੱਟ ਵਰਗੀ ਕੁੜੀ ਕਿੱਥੇ ਆ ਵੀ ਗੱਲ ਕਰਾ ਦੂੰਗੀ।
ਹਾਂ, ਤੂੰ ਟਾਲੇ ਟੱਪੇ ਰੱਖ ਆਪਦੇ, ਇਤਨੇ ਆਪੇ ਉਦੋਂ ਨੂੰ ਬਣ ਜੂ ਕੰਮ।
ਬਣ ਜੂ ਹੋਰ ਹੁਣ ਤਾਂ ਹੀ ਤਾਂ ਉਹੀ ਗੱਲ, ਮੈਂ ਵੀ ਪੂਰਾ ਅੱਡੀਆਂ ਵਾਲਾ ਜ਼ੋਰ ਲਾ ਰੱਖਿਆ ਵੀ ਹਿੱਸਾ ਤਾਂ ਮੈਂ ਲੈ ਕੇ ਰਹੂੰਗੀ।
ਹਾਂ ਨਾ ਵਧੀਆ।
ਹੈਂ
ਹੁਣ ਜਾਂ ਤਾਂ ਛੇੜਾ ਨਾ ਛੇੜਦੀ, ਹੁਣ ਕੱਚਾ ਨਾ ਜਮਾ ਦੀ।
ਹੂੰ ਨਾ ਨਾ, ਇਹੋ ਜਿਹੀ ਨਹੀਂ ਮੈਂ।
ਹਾਂ
ਉਹੀ ਗੱਲ ਮੈਂ ਤਾਂ ਕਿਹਾ, ਮੈਂ ਤਾਂ ਅੱਜ ਨਾ ਪੂਰੀ ਲੋਹੇ ਵਾਂਗੂ ਉਹ ਕਰਕੇ ਤੋਰੀ ਹੈ ਵੀ ਤੇਰੀ ਮਾਂ ਨਾਲ ਗੱਲ ਕਰਕੇ ਆ, ਤੇਰੇ ਪਿਓ ਨਾਲ ਗੱਲ ਕਰਕੇ ਆ, ਵੀ ਹਿੱਸਾ ਦੇਣਗੇ ਕਿ ਦਿੰਦੇ ਨਹੀਂ ਹੈਗੇ। ਜਿਹੜਾ ਤੈਨੂੰ ਆਉਂਦਾ ਕਿ ਮੰਮੀ ਉਹ ਤਾਂ ਗਰੀਬ ਨੇ, ਮੇਰੇ ਵਿਆਹ ਦਾ ਕਰਜ਼ਾ ਹੀ ਨਹੀਂ ਲਿਆ ਹੈਗਾ, ਤੇ ਉਹ ਕਿੱਥੋਂ ਦੇ ਦੇਣਗੇ? ਦੋ ਕਿੱਲੇ ਤਾਂ ਉਹਨਾਂ ਕੋਲੇ ਜ਼ਮੀਨ ਦੇ ਨਾ, ਤੇਰੇ ਕੋਲੇ ਪੰਦਰਾਂ ਕਿੱਲੇ ਨੇ, ਤਾਂ ਪੰਦਰਾਂ ਕਿੱਲਿਆਂ ਨਾਲ ਨਹੀਂ ਰਾਈ ਦੀ। ਮੇਰੇ ਆਪ ਦੇ ਪੰਦਰਾਂ ਕਿੱਲੇ ਨੇ, ਫਿਰ ਉਹੀ ਗੱਲ ਵੀ ਉਹਨਾਂ ਨੂੰ ਤਾਂ ਕੁਛ ਨਹੀਂ। ਉਹਦੇ ਵੀ ਭੈਣੇ ਮੈਨੂੰ ਪੁੱਛਦੀ ਸੀ ਆਖੇ ਚਾਚੀ ਆਈ ਸੀ, ਤੈਨੂੰ ਚਾਚੀ ਉਂਗਲ ਲਾ ਗਈ।
ਅੱਛਾ। ਹਾਂ
ਮੈਂ ਆਖਿਆ ਐਵੇਂ ਸ਼ਰੀਕ ਦਾ ਨਾਂ ਨਾ ਲਈ, ਮੈਨੂੰ ਤਾਂ ਕੁਛ ਨਹੀਂ ਕਿਸੇ ਨੇ ਕਿਹਾ ਹੈਗਾ।
ਹਾਂ ਠੀਕ ਹੈ,
ਬਾਰਾਂ ਵਜੇ ਦੀ ਗਈ ਆ, ਹੁਣ ਤਾਂ ਭੈਣੇ ਉਹੀ ਗੱਲ ਪੰਜ ਵੱਜ ਗਏ ਆਉਣ ਵਾਲ।
ਮੈਂ ਵਗ ਜਾਨੀ ਆ।
ਹਾਂ ਤੂੰ ਵਗ ਜਾ, ਜੇ ਦੇਖ ਲਿਆ ਦੇਖ ਲਿਆ ਫੇਰ ਤੇਰਾ ਨਾਂ ਲਊਗੀ।
ਮੈਂ ਜਾਨੀ ਆ, ਫੇਰ ਮੁੰਡੇ ਕੋਲੇ ਉਂਗਲਾਂ ਲਾਊਗੀ ਵੀ ਚਾਚੀ।
ਹਾਂ ਲਾਊਗੀ ਤਾਂ।
ਮੈਂ ਤਾਂ ਹੁਣ ਲਾ ਗਈ, ਦੁਬਾਰੇ ਕੱਲ ਨੂੰ ਫੇਰ ਆਊਂ। ਹੁਣ ਕਰਾ ਕੇ ਛੱਡੂ ਕੰਮ ਮੈਂ। ਇਹ ਵੀ ਫਿਰ ਪੱਕੇ ਲਾਉਣੀ ਆ, ਠੱਡੇ ਲਾਉਂਦੀ ਨਹੀਂ ਕੱਚੇ ਤਾਂ। ਪਚਾ ਪਚਾੜ ਪਵਾ ਕੇ ਛੱਡੂ ਇਹਨਾਂ ਦੇ, ਦੇਖ ਲਈ।
ਆ ਕੇ ਮੰਮੀ ਕੀ ਕਰੀ ਜਾਂਦੀ ਆ? ਉਹ ਬੈਠੀ ਆ ਮੰਮੀ। ਮੰਮੀ ਨੂੰ ਆਈ ਨਹੀਂ ਕੋਈ ਕੰਮ ਕਰ ਲਾ, ਸਾਹਮਣੇ ਹੀ ਬਹਿ ਜਾਂਦੇ ਨੇ।
ਆ ਗਈ ਹਰਮਨ?
ਹਾਂ ਮੰਮੀ ਆ।
ਕਿਵੇਂ ਲੇਟ ਵਾਲੀ ਹੋ ਗਈ?
ਬਸ ਮੰਮੀ ਉਹ ਗੱਲਾਂ ਗੁੱਲਾਂ ਕਰਨ ਲੱਗ ਗਏ ਸੀ, ਫਿਰ ਮੈਂ ਕਹਿਣ ਲੱਗ ਗਈ ਸੀ। ਇੱਕ ਤਾਂ ਬੱਸ ਬੁੱਸ ਨਹੀਂ ਆਉਂਦੀ ਸੀਗੀ ਤੇ ਪਹਿਲਾਂ ਵੀ ਮੈਂ ਤਾਂ ਪਿੱਛੇ ਮਗਰ ਹੀ ਤਾਰਤਾ, ਫਿਰ ਮੈਂ ਉੱਥੇ ਗਈ ਘਰੇ, ਉਸ ਗੱਲਾਂ ਗੁੱਲਾਂ ਕਰਦੇ ਟਾਈਮ ਲੱਗ ਗਿਆ, ਘਰੇ ਆਈ ਮੈਂ ਗੱਲ।
ਚੱਲ ਵਧੀਆ ਜੇ ਗੱਲ ਕਰਿਆ ਤਾਂ ਗੱਲ ਕਰਨ ਵਾਸਤੇ ਹੀ ਭੇਜਿਆ ਸੀ ਤੈਨੂੰ। ਕੀ ਆਦੇ ਫਿਰ?
ਕਹਿਣਾ ਕਿਸੇ ਮੰਮੀ ਕਹਿੰਦੀ ਚੱਲ ਪੁੱਛ ਕੇ ਦੱਸੂਗੀ ਮੈਂ ਤੇਰੇ ਡੈਡੀ ਨੂੰ।
ਤੇ ਕਈ ਵਾਰੀ ਤੂੰ ਫੋਨ ਲਾ ਲਿਆ, ਹਜੇ ਮੰਮੀ ਨੇ ਪੁੱਛਿਆ ਹੀ ਨਹੀਂ ਡੈਡੀ ਨੂੰ ਤੇਰੇ ਨੂੰ।
ਨਾ ਮੰਮੀ ਹਜੇ ਪੁੱਛਿਆ ਨਹੀਂ, ਪੁੱਛ ਦੇਣਗੇ। ਬਾ ਭਰਾ ਤਾਂ ਮੇਰਾ ਬੈਠਾ ਗਾ ਉੱਥੇ ਮੰਡੀ 'ਚ, ਜੀਰੀ ਵੇਚੀ ਜਾਂਦਾ, ਜੀਰੀ ਉਹ ਵਿਕਣੀ ਰੱਖ ਰੱਖੀ ਹੈਗੀ, ਤੇ ਡੈਡੀ ਹਜੇ ਫਿਰਦਾ ਖੇਤ 'ਚ, ਹਜੇ ਗੱਲ ਕਿੱਥੋਂ ਕਰ ਲੈਣੀ।
ਨਾ ਹਜੇ ਉਹਨਾਂ ਦਾ ਕੰਮ ਹੀ ਨਹੀਂ ਨਿਬੜਿਆ ਹੈਗਾ।
ਨਹੀਂ ਮੰਮੀ ਨਿਬੜਿਆ ਨੀ ਹਜੇ। ਜੇ ਮੰਮੀ ਦੀ ਥਾਂ ਤੇ ਤੁਹਾਡੀ ਕੁੜੀ ਹੁੰਦੀ ਤੇ ਤੁਹਾਡੀ ਕੁੜੀ ਦੀ ਸੱਸ ਤੁਹਾਡੀ ਕੁੜੀ ਨੂੰ ਕਹਿੰਦੀ ਕਿ ਜਾ ਆਪਦੇ ਪੇਕਿਆਂ ਤੋਂ ਜਾ ਕੇ ਜ਼ਮੀਨ ਲੈ ਕੇ ਆ, ਤੇ ਤੁਸੀਂ ਦੇ ਦਿੰਦੇ?
ਐਂ ਕਿਵੇਂ ਦੇ ਦਿੰਦੇ, ਮਸਾਂ ਬਣਾਈ ਐ।
ਤੇ ਮੇਰੀ ਮੰਮੀ ਹੋਰਾਂ ਨੇ ਵੀ ਮਸੀ ਬਣਾਈ ਆ।
ਤੂੰ ਮੇਰੇ ਨਾਲ ਨਾ ਬਾਹਲੀ ਜਵਾਨ ਨਾ ਲੜਾ, ਜਾ ਕੇ ਕੰਮ ਕਰ ਲੈ ਕੋਈ ਆਪਦਾ ਅੰਦਰ। ਬਾਹਲਾ ਬੋਲਣ ਸਿੱਖੀ ਐ ਇਹ, ਦੇਖ ਲੈ ਬੋਲਦੀ ਦੇਖ ਲੈ। ਤੁਹਾਡੀ ਕੁੜੀ ਤੋਂ ਕੇ ਜ਼ਮੀਨ ਮੰਗਾਉਣਗੇ, ਐਂ ਕਿਵੇਂ ਮੰਗਾਉਣਗੇ ਜ਼ਮੀਨ? ਮਸਾਂ ਬਣਾਈ ਐ ਮੈਂ ਤਾਂ, ਐਂ ਜ਼ਮੀਨ ਮੈਂ ਹਿੱਸਾ ਕਿਵੇਂ ਦੇ ਦੂੰਗੀ ਕੁੜੀ ਨੂੰ? ਗੱਲਾਂ ਮਾਰਦੀ ਐ।
ਵਾਹ, ਭੇਜੀ ਕੀ ਕੰਮ ਸੀ, ਕਰਦੀ ਕੀ ਕੰਮ ਹੈ, ਦੇਖ ਲੈ।